ਜਿੱਥੇ ਤੁਹਾਨੂੰ ਸੂਟ ਲੱਗਾ ਫਿਰ ਜਲਦੀ ਵਿਹਲਾ ਕਰਾ ਕੇ ਤੇ ਫਿਰ ਇੱਥੋਂ ਕਰਵਾ ਲਓ।
ਆ ਰੋਡ ਤੇ ਲਾ ਦੇ ਯਾਰ,
ਜੇ ਰੋਡ ਤੇ ਨਾਲ ਨਾਲ ਲੱਦਾ ਤੇ ਇਸ ਤਰ੍ਹਾਂ ਰਿਕਵਰ ਹੁੰਦਾ।
ਹਾਂ, ਲਾ ਦੋ ਰੋਡ ਤੇ। ਠੀਕ ਹੈ, ਰੋਡ ਤੇ ਖੋਲ ਕੇ ਟਰੈਕਟਰ ਤੋਰੀ ਜਾਇਓ ਗਾਂਹ ਨੂੰ।
ਹਾਂਜੀ, ਅੱਛਾ, ਧਿਆਨ ਨਾਲ ਛੱਡਣਾ ਇੱਧਰ।
ਉਹ ਬਨਾਨਾ ਨਹੀਂ ਹੈਗੀਆਂ
ਟੀ-ਸ਼ਰਟ ਵਾਲਾ ਮੁੰਡੇ,
ਟੀ-ਸ਼ਰਟ,
ਟੀ-ਸ਼ਰਟਾਂ ਜਿਹੜੀਆਂ ਪਾਉਂਦੇ।
ਹਾਂ, ਕਿੱਥੇ ਉਹ ਜਿਹੜੀ
ਨਹੀਂ ਤਾਂ ਇਹ ਬਾਹਰੋਂ ਖਿੱਚਿਆ ਜਾਣ ਡਿਆ, ਅੰਦਰੋਂ ਸਮਾਨ ਬੈਂਚ ਬਾਹਰ ਕਢਾ ਲਏ ਆ ਤੇ ਮਤਲਬ ਉਰਿਓਂ ਹੀ ਖਿੱਚ ਲਿਆ ਵਾ ਘੋੜਿਆਂ।
ਅੰਦਰ ਕਿੰਨਾ ਗਿਆ?
ਅੰਦਰ ਵੀ ਇਦਾਂ ਹੀਗਾ, ਖਿੱਚਣ ਡੇ ਨਾਲ ਨਾਲ ਨਾਲੀ ਨਾਲ ਧੋਂਦੇ ਪਏ ਆ।
ਹਾਂ,
ਹਾਂਜੀ, ਉਹ ਇਧਰੋਂ ਧੋਤਾ ਜੇ ਥੋੜਾ ਜਿਹਾ ਤੇ ਉਹ ਮਤਲਬ ਨਾਲ ਨਾਲ ਹੀ ਗਾਰ ਫਿਰ ਇਸ ਤਰ੍ਹਾਂ ਬਾਹਰ ਆਉਣ ਡਈ, ਉਦਾਂ ਨਹੀਂ ਆਉਂਦੀ।
ਅੱਛਾ, ਹਾਂ, ਗਾਲ ਆਪਾਂ ਲਿਆਉਣ ਕਾਹਦਾ ਡਏ ਹੁਣ?
ਇਹ ਬੋਲਿਆ ਨਾ ਇਹਨਾਂ ਨਾਲ ਬੋਲਿਆ ਨਾ ਬਾਹਰ ਆਉਂਦੀ।
ਨਹੀਂ, ਪਰ ਪਰ ਇਹ ਲੱਦੀ ਹੈ ਨਾ ਕਿਸੇ ਤੇ ਗਾਲ।
ਇਹ ਇਸ ਤਰ੍ਹਾਂ ਹੀ ਤੱਪੜਾਂ 'ਚ ਪਾ ਕੇ ਬਾਹਰ ਕਰ ਦਿੰਦੇ ਜੇ।
ਹਾਂ,
ਇਦਾਂ ਚੱਲ ਜਾਣੀ ਨਾ ਬਾਹਰ, ਤੱਪੜਾਂ 'ਚ ਪਾ ਕੇ ਸਾਈਡ ਤੇ ਗਰਾਊਂਡ 'ਚ ਕਰ ਲੈਂਦੇ। ਹਾਂਜੀ,
ਅੱਛਾ,
ਤੇ ਕਮਰਿਆਂ ਦੇ ਇਦਾਂ ਹੀ ਆ, ਮਤਲਬ ਕਿ ਕਮਰਿਆਂ 'ਚ ਵੀ ਹਲੇ ਬਹੁਤ ਜ਼ਿਆਦਾ ਇਹੋ ਮੰਦਾ ਹਾਲ ਹੋਇਆ ਪਿਆ।
ਹੂੰ,
ਸਤਿ ਸ਼੍ਰੀ ਅਕਾਲ ਭੈਣ ਜੀ, ਆ ਗਏ ਅਮਨ।
ਹਾਂਜੀ, ਕੀ ਹਾਲ ਹੈ? ਆ ਗਏ ਹੋ? ਉਹ ਗਜ਼ੈਂਟ ਦੇ ਆ ਭਗਵਾਨ,
ਆ ਗਏ, ਆ ਗਏ, ਆ ਪਿੱਛੇ ਖੜੇ ਜੇ।
ਉਹ ਸਲਟੇ ਕਿੱਥੇ ਤੁਹਾਡੀ? ਲੈ ਲਿਆਓ ਗੱਡੀ, ਲਿਆਓ ਲਿਆਓ ਭਾਈ।
ਇਧਰੋਂ ਕੁਛ ਫਰਕ ਆ ਕੀਤੀ ਇਹਨਾਂ ਨੇ ਹੁਣ ਸਵੇਰ ਦੇ ਲੱਗੇ ਸੀਗੇ ਇੱਧਰ, ਉਧਰ ਲਾਸਟ ਵਾਲੇ ਮੈਂ ਦੋਨੋਂ ਕਲੀਅਰ ਕਰ ਲਏ ਆ।
ਹਾਂ ਹਾਂ,
ਉਹ ਪਰਲੇ ਦੋਨੇ ਕੀਤੇ।
ਹਾਂਜੀ, ਦੋਨੋਂ ਕਲੀਅਰ ਕਰ ਲਏ।
ਅੱਛਾ, ਜੁੱਤੀਆਂ ਲਾਈਏ ਫਿਰ, ਕੀ ਕੀ ਲਾਈਏ ਦੱਸੋ?
ਹਾਂਜੀ, ਇਹ ਲਓ ਆਪਾਂ ਜੇ ਟੰਗ ਲੈਨੇ ਆ ਜਿਸ ਤਰ੍ਹਾਂ ਪਾਣੀ ਵਾਲੀ
ਹੋ ਗਿਆ ਜੀ, ਹੋ ਗਿਆ ਜੀ।
ਤਾਂ ਜੇ ਲਾ ਲਈਏ, ਬੂਟ ਲਾ ਲਈਏ ਪੈਰਾਂ ਤੋਂ।
ਨਹੀਂ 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 ਨਹੀਂ, ਪੈਰ ਜ਼ਿਆਦਾ ਸਲਿੱਪ ਹੋਣੇ ਜੇ। ਇਹ ਆਪਣੇ ਹਲਕੇ ਦੇ ਸਭ ਸਕੂਲ, ਸਾਰੇ ਪਿੰਡ ਜਿਹੜੇ ਇਦਾਂ ਸਾਫ਼ ਕਰਾਂਗੇ।
ਕਾਫੀ ਨੌਜਵਾਨ ਤੁਹਾਡੇ ਨਾਲ ਜੁਟੇ ਜਿਹੜੇ ਵਲੰਟੀਅਰ ਹੈ ਜਿਹੜੇ।
ਸਾਰੇ ਸਾਡੇ ਪਾਰਟੀ ਦੇ ਵਲੰਟੀਅਰ ਹੈ ਸਾਰੇ।
ਉਹ ਨਾਲ ਚੱਲਣ ਤਾਂ ਜੋ ਇੱਥੇ ਸਰਕਾਰੀ ਇਮਾਰਤਾਂ ਆ, ਉਹਨਾਂ ਸਾਰਿਆਂ ਦੀ ਸਫਾਈ ਕੀਤੀ ਜਾਵੇ। ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਜਿਹੜਾ ਸਾਬਕਾ
ਪੈਪ ਬਾਹਰ ਬਾਹਰ
ਧਾਲੀਵਾਲ ਖੁਦ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਸਰਕਾਰੀ ਇਮਾਰਤਾਂ ਦੀ ਸਫਾਈ ਉਹ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਸਰ, ਸਫਾਈ ਮੁਹਿੰਮ ਚੱਲ ਰਿਹਾ, ਸਰਕਾਰੀ ਇਮਾਰਤਾਂ ਸਾਫ਼ ਕਰਨੀਆਂ।
ਨਾਰਮਲ ਬਾਈਟ ਕਰ ਲਈ ਲੋਕਾਂ ਵਾਸਤੇ ਲੰਗਰ ਤੇ।
ਓਹੋ ਯਾਰ,
ਹਾਂ ਸਰ।
ਉਹ ਪਾਈਪ ਲਾਓ।
ਇਹ ਮੁੜ ਕੇ ਨਾ ਲਹਿੰਦੀ ਨਹੀਂ ਇਹਦੇ ਨਾਲ, ਨਾ, ਨਾ, ਲੈ ਨਹੀਂ ਰਹੀ। ਨਹੀਂ ਨਹੀਂ, ਪਾਣੀ ਪਾਓ ਫੇਰ ਲੈਣੀ ਹੈ। ਉਹ ਵੀਡੀਓ ਕਿੱਥੇ ਯਾਰ? ਹੈਂ, ਉਹ ਵੀਡੀਓ ਆਵਾਜ਼ ਮਾਰ ਮਖਤਾਰ, ਵੀਡੀਓ ਕਿੱਥੇ? ਅਗਲੀ ਲੋਕੇਸ਼ਨ ਤੇ ਕਹਿੰਦਾ ਆ ਲੋਕੇਸ਼ਨ ਤੇ ਕੋਈ ਹੋਇਆ ਨਹੀਂ, ਉਹਨੂੰ ਕਹ ਸਮਾਨ ਤਾਂ ਪੂਰਾ ਦੇ ਦੇ। ਉਹਨੂੰ ਕਹ ਪ੍ਰੈਸ਼ਰ ਪੰਪ ਕਿੱਥੇ ਆ? ਹੂੰ ਹੂੰ ਬਸ ਉਹ ਯਾਰ ਇੱਥੋਂ ਕਿਸੇ ਨੂੰ ਲਾਵ ਜਦ ਪੱਗ 'ਚ ਮੁੜਕਾ ਆ ਗਿਆ ਇਹੋ ਬੰਦ। ਉਹ ਯਾਰ ਕਿਤੇ ਪ੍ਰੈਸ਼ਰ ਪੰਪ ਨਹੀਂ ਹੈਗਾ ਕਿਸੇ ਕੋਲ? ਉਹ ਨਹੀਂ, ਕੋਈ ਨਹੀਂ, ਮੰਗਾ ਲੈਨੇ ਆ। ਇੱਕ ਕੋਈ ਮੁੰਡਾ ਭੇਜੀ ਇੱਕ, ਆਵੋ ਲਵ ਉੱਥੇ ਰਮਦਾਸ ਭੇਜ ਦੇ ਯਾਰ ਮੁੰਡਾ, ਉੱਥੋਂ ਮੰਗਾ ਕੇ ਪੈਸੇ ਦੇ ਦਿੰਦੇ ਆ। ਹਾਂ,
ਨਾ ਨਾ ਦੂਜਾ ਮੋਟਰ ਵਾਲਾ ਚੁੱਕ ਕੇ ਲਿਆਉਣਾ। ਬੱਤੀ ਬੱਤੀ ਤੇ ਚੱਲਣਾ, ਬੱਤੀ ਦਾ ਗੱਡੀ ਤੇ ਆਏ।
ਕਿਸੇ ਦਾ ਟਰੈਕਟਰ ਨਹੀਂ ਲੱਗਿਆਗਾ
ਨਹੀਂ ਵੀ ਫਿਰ ਇਹਨਾਂ ਨੇ ਉਹਨੂੰ ਚ ਕੱਢਦੇ, ਡੰਡੇ ਵਾਲੇ ਤੇ ਹੈਗੇ ਆ ਆਪਣੇ ਕੋਲ ਵੈਲਕਮ, ਕੋਈ ਗੱਲ।
ਉਹਦਾ ਨਾ ਪ੍ਰੈਸ਼ਰ ਪੰਪ ਹੈਗਾ। ਤੁਹਾਨੂੰ ਪਤਾ ਇੰਨੀ ਮਿੱਟੀ ਜੰਮੀ ਆ, ਇਹ ਆ ਪਾਣੀ ਦਾ ਲਾਭ ਪ੍ਰੈਸ਼ਰ ਪੰਪ ਹੀ ਨਹੀਂ।
ਪ੍ਰੈਸ਼ਰ ਪੰਪ ਤਾਂ ਫਿਰ ਸਰ ਮੰਗਾਉਣੇ ਹੀ ਪੈਣਗੇ ਫਿਰ ਮੰਗਾ ਲੈਣ।
ਨਹੀਂ ਨਹੀਂ ਨਹੀਂ, ਉਹ ਮੰਗਾਉਣੇ ਸੀ ਨਾ, ਤੁਸੀਂ ਤੁਹਾਨੂੰ ਤਾਂ ਹੀ ਕਿਹਾ ਸਾਰੀਆਂ ਚੀਜ਼ਾਂ ਲੈ ਕੇ ਆਇਓ।
ਹਾਂਜੀ ਹਾਂਜੀ।
ਹਾਂ,
ਉਹ ਤਾਂ ਰਬੜ ਦੀਆਂ ਪਾਈਪਸ ਵਗੈਰਾ ਦੂਜੇ ਤਾਂ ਅਸੀਂ ਮੰਗਾ ਲਈਆਂ ਸੀਗੀਆਂ, ਮੈਂ ਪ੍ਰੈਸ਼ਰ ਪੰਪ ਫਿਰ ਮੰਗਵਾ ਲੈਂਦੇ ਫਿਰ ਸਰ ਡਿਮਾਂਡ ਕਰਕੇ।
ਉਹ ਨਹੀਂ ਇਹ ਨਹੀਂ ਨਹੀਂ, ਕਿਸੇ ਨੂੰ ਭੇਜੋ ਨਾ ਰਮਦਾਸ, ਉੱਥੋਂ ਪ੍ਰੈਸ਼ਰ ਪੰਪ ਮੰਗਾਈਏ, ਇਹਨਾਂ ਦੇ ਹਿਲਦਾ ਹੀ ਨਹੀਂ ਪਾਣੀ ਨਾਲ, ਦੂਜੀ ਸਿੱਲੀ ਜਿਹੀ ਮਿੱਟੀ ਹੈ।
ਅੱਛਾ ਜੀ। ਹੂੰ ਹੂੰ।
ਹਾਂ
ਪ੍ਰੈਸ਼ਰ ਪੰਪ ਤਾਂ ਫਿਰ ਇੱਥੋਂ ਸਰ ਮਿਲ।
ਹਾਂ
ਇਹਦੀ ਕੱਢਣੀ ਵੱਡਾ ਵੀਹ ਹਜ਼ਾਰ ਦਾ ਮੈਂ ਘਰ ਰੱਖਿਆ, ਦੂਜਾ ਮੋਟਰ ਵਾਲਾ ਹੈਗਾ।
ਹਾਂ,
ਉਹ ਫਿਰ ਲੈ ਉਹਨੇ ਇੱਥੇ ਦਿਹਾੜੀ ਲਾ ਲਓ ਫਿਰ, ਹੋਰ ਕੀ।
ਉਹ ਨਹੀਂ ਜਾ ਲਿਆ ਯਾਰ, ਕੰਮ ਕਰਨਾ ਦੋ ਸਕੂਲ ਤੋਂ ਹੋ ਕੇ ਪਤਾ ਮਾਰੀਏ ਇੰਨਾ ਨਾ ਕਿੱਥੋਂ ਬਸ।
ਘਰੋਂ ਮੰਗਾ ਆ ਤੇ ਹੋਰ
ਆਪ ਜਾ ਤੂੰ ਭਾਲ ਜਾ ਲੈ, ਪਾਣੀ ਕਿੱਥੋਂ ਭਰਾਂਗੇ ਉੱਥੇ?
ਪਾਣੀ ਇੱਥੇ ਬਾਹਰ ਨਾਲੀ ਨਾਲ ਚੱਲ ਜਾਣਾ ਕੰਮ। ਇਹੋ ਪਾਣੀ ਨਾਲ ਉਹ ਟੱਬ 'ਚ ਰੱਖ ਕੇ ਨਾ ਤੇ ਉਹਨੇ ਪਾਣੀ ਉੱਤੋਂ ਲਈ ਜਾਣਾ ਤੇ ਬੱਤੀ ਤੇ ਚੱਲਣੀ ਮੋਟਰ।
ਜਾ ਲਿਆ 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 ਲਿਆ। ਹਾਂਜੀ, ਜਲਦੀ ਜਾਓ ਲਵ, ਜਲਦੀ ਜਾ।
ਹਾਂ ਹਾਂ, ਕੋਈ ਮਾਂਜਾ ਫੜ ਲਓ,
ਤੁਹਾਡਾ ਖਬਰਾਂ ਦਾ ਮਾਂਜਾ ਫੜਿਆ ਸੀ ਉਸ ਪੰਜ।
ਕਰੋ ਕਰੋ।
ਫੋਟੋ ਮੇਰੀ ਮਨਪਸੰਦ ਹੀ ਨਹੀਂ ਹੋਈ, ਮੈਂ ਚਾਹੁੰਦਾ ਸੀ ਫੋਟੋ ਕਰਨੀ ਦੁਬਾਰਾ। ਕਿੰਨੀ ਕੁ ਲੰਮੀ ਕਰਨੀ?
आज अजनाला में अपने मुख्यमंत्री सरदार भगवंत सिंह मान जी के दिशा निर्देश पे सफाई मुहिम शुरू की है और इस वेले असी नंगल सोल गांव है बॉर्डर के ऊपर अजनाला विधानसभा में, उस पिंड का स्कूल जो है वो उसको साफ कर रहे हैं हम। ਅਸੀਂ ਸਹਿ ਸਹਿਜੇ ਸਾਰੇ ਅਜਨਾਲੇ ਦੇ ਉਹ ਪਿੰਡ ਜਿਹੜੇ ਆ, ਜਿੱਥੇ ਜਿੱਥੇ ਪਾਣੀ ਆਇਆ ਪਿੰਡਾਂ ਦੇ ਵਿੱਚ, ਜਿੱਥੇ ਸਰਕਾਰੀ ਬਿਲਡਿੰਗਾਂ ਖਰਾਬ ਹੋਈਆਂ, ਉਹ ਸਾਰੀਆਂ ਬਿਲਡਿੰਗਾਂ ਜਿਹੜੀਆਂ ਇਦਾਂ ਹੀ ਆਪਾਂ ਸਾਫ਼ ਕਰਾਂਗੇ। ਸੋ ਅੱਜ ਆਪਣੇ ਵਲੰਟੀਅਰ ਨੂੰ ਨਾਲ ਲੈ ਕੇ, ਆਪਣੇ ਸਾਰੇ ਸਾਥੀਆਂ ਨੂੰ, ਆਪਣੇ ਯੂਥ ਕਲੱਬ ਵਾਲਿਆਂ ਨੂੰ ਨਾਲ ਲੈ ਕੇ ਜਿਹੜਾ ਇਹਨੂੰ ਆਪਾਂ ਸ਼ੁਰੂ ਕੀਤਾ। ਹੁਣ ਇਹਨੂੰ ਸਾਫ਼ ਕਰਾਂਗੇ, ਇਹਨੂੰ ਸਾਫ਼ ਕਰਕੇ ਵਧੀਆ ਜਿਹੜਾ ਬਣਾ ਦਾਂਗੇ, ਜਿਹੜੇ ਜਲਦੀ ਸਕੂਲ ਲੱਗਣ ਵਾਲੇ ਹੋ ਜਾਣ। ਇਸ ਕਰਕੇ ਅਸੀਂ ਇੱਥੇ ਲੱਗੇ ਹਾਂ।
ਦੇਣਾ ਮਾਈਕ।
ਲੱਗ ਜੂ ਯਾਰ, ਲਾਲਾ ਪੇ ਨੇ ਚਾਰ ਘੱਟ ਲਾ ਲਈ। ਉਹ ਨਹੀਂ ਗੁੱਸਾ ਕਰਦੇ ਕੋਈ ਨਹੀਂ। ਚੱਲ ਜਾਓ, ਜਾ ਆਰਾਮ ਨਾਲ ਜਾ ਕੇ ਤੇ ਖਬਰਾਂ ਬਣਾਓ। ਲੱਗੋ ਨਜ਼ਰ ਲੱਗੋ ਲੱਗੋ, ਜਿੰਨੇ ਚਿਰ ਪੈਸੇ ਪੰਪ ਨਹੀਂ ਹੁੰਦਾ ਉਹਨਾਂ ਚਿਰ ਕਰੋ ਕਰੋ ਕਰੋ। ਪਾਣੀ ਫੜੋ ਬਾਬਾ ਜੀ, ਫੜੋ, ਫੋਨ ਨਾ ਸੁਣੋ। ਓਕੇ ਸਰ। ਇਹ ਸਾਡੀ ਪਾਰਟੀ ਕਰ ਲਈ ਸਾਰੇ ਕੰਮ। ਆਹ ਦੂਜਾ ਕਮਲਾ ਵੇਖੋ, ਆਹ ਮੈਂ ਕਮਲਾ ਵੇਖੋ ਪਰਲਾ।
ਆ ਜਾਓ, ਆ ਜਾਓ, ਲੈ ਆਓ, ਅੰਦਰ ਹੋ ਗਿਆ, ਨਹੀਂ ਤਾਂ ਅੰਦਰ ਕਿੰਨੀ ਕੁ ਬਣਾ ਉਹ ਲੈ ਲਿਆ, ਕੱਢੋ ਟੇਬਲ ਕੱਢੋ ਪਹਿਲਾਂ ਬਾਹਰ, ਟੇਬਲ ਬਾਹਰ ਕੱਢੋ। ਚਲੋ ਐਸ ਕਮਰੇ ਦਾ ਹੱਲਾ ਵਾਲਾ, ਇਸ ਕਮਰੇ 'ਚ ਆ ਜਾਓ। ਕਮਰਾ ਕਮਰਾ ਕਰਕੇ ਕੱਢ ਦਈਏ ਸਾਰਾ, ਇਸ ਕਮਰੇ 'ਚ ਆਓ। ਹਾਂਜੀ ਹਾਂਜੀ।
ਜਿੱਥੇ ਤੁਹਾਨੂੰ ਸੂਟ ਵਾਲਾ ਲੱਗਾ, ਫਿਰ ਜਲਦੀ ਵਿਹਲਾ ਕਰਾ ਕੇ ਤੇ ਫਿਰ ਇੱਥੋਂ ਕਰਵਾ ਲਓ।
ਆ ਰੋਡ ਤੇ ਲਾ ਦੇ ਯਾਰ।
ਜੇ ਰੋਡ ਤੇ ਨਾਲ ਨਾਲ ਲੱਗਦਾ ਫਿਰ ਇਸ ਤਰ੍ਹਾਂ ਰੁਕਾਵਟ ਹੁੰਦਾ।
ਹਾਂ, ਰੋਡ ਤੇ ਲਾ ਦੇ, ਰੋਡ ਤੇ ਲਾ ਦੇ। ਹਾਂ, ਲਾ ਦੋ ਰੋਡ ਤੇ।
ਠੀਕ ਹੈ ਜੀ।
ਰੋਡ ਤੇ ਖੋਲ ਕੇ ਟਰੈਕਟਰ ਤੋਰੀ ਜਾਇਓ ਗਾਂਹ ਨੂੰ।
ਹਾਂਜੀ, ਅੱਛਾ, ਧਿਆਨ ਨਾਲ ਛੱਪਣਾ ਇੱਧਰ।
ਉਹ ਬਨਾਨਾ ਨਹੀਂ ਹੈ
ਟੀ-ਸ਼ਰਟ ਵਾਲੇ ਮੁੰਡੇ।
ਟੀ ਸ਼ਰਟ।
ਟੀ ਸ਼ਰਟਾਂ ਜਿਹੜੀਆਂ ਪਾਉਂਦੇ।
ਹਾਂ, ਕਿੱਥੇ ਉਹ ਜਿਹੜੀ
ਨਹੀਂ ਤਾਂ ਇਹ ਬਾਹਰੋਂ ਖਿੱਚਿਆ ਜਾਣ ਡਿਆ, ਅੰਦਰੋਂ ਸਮਾਨ ਬੈਂਚ ਬਾਹਰ ਕਢਾ ਲਏ ਆ ਤੇ ਮਤਲਬ ਉਰਿਓਂ ਵੀ ਖਿੱਚ ਲਿਆ ਵਾ ਹਥੌੜੇ ਨਾਲ।
ਅੰਦਰ ਕਿੰਨਾ ਗਿਆ?
ਅੰਦਰ ਵੀ ਇਦਾਂ ਹੀ ਸੀਗਾ, ਖਿੱਚਣ ਡੇ ਨਾਲ ਨਾਲ ਨਾਲੀ ਨਾਲ ਧੋਂਦੇ ਪਏ ਆ।
ਹਾਂ,
ਹਾਂਜੀ, ਉਹ ਇਧਰੋਂ ਧੋਤਾ ਜੇ ਥੋੜਾ ਜਿਹਾ ਤੇ ਉਹ ਮਤਲਬ ਨਾਲ ਨਾਲ ਹੀ ਗਾਰ ਫਿਰ ਇਸ ਤਰ੍ਹਾਂ ਬਾਹਰ ਆਉਣ ਡਈ, ਉਦਾਂ ਨਹੀਂ ਆਉਂਦੀ।
ਅੱਛਾ, ਹਾਂ, ਗਾਲ ਆਪਾਂ ਲਿਆਉਣ ਕਰਨਾ ਡਏ ਹਾਂ।
ਇਹ ਬਹੋੜਿਆਂ ਨਾਲ ਇਹਨਾਂ ਨਾਲ ਬੋਲਿਆ ਨਾਲ ਬਾਹਰ ਆਉਂਦੀ।
ਨਹੀਂ, ਪਰ ਪਰ ਇਹ ਲੱਦੀ ਹੈ ਨਾ ਕਿਸੇ ਤੇ ਗਾਲ।
ਇਹ ਇਸ ਤਰ੍ਹਾਂ ਹੀ ਤੱਪੜਾਂ 'ਚ ਪਾ ਕੇ ਬਾਹਰ ਕਰ ਦਿੰਦੇ ਜੇ।
ਹਾਂ,
ਇਦਾਂ ਚੱਲ ਜਾਣੀ ਨਾ ਬਾਹਰ, ਤੱਪੜਾਂ 'ਚ ਪਾ ਕੇ ਸਾਈਡ ਤੇ ਗਰਾਊਂਡ 'ਚ ਕਰ ਲੈਂਦੇ। ਹਾਂਜੀ,
ਅੱਛਾ,
ਤੇ ਕਮਰਿਆਂ ਦੇ ਇਦਾਂ ਹੀ ਆ, ਮਤਲਬ ਕਿ ਕਮਰਿਆਂ 'ਚ ਵੀ ਹਲੇ ਬਹੁਤ ਜ਼ਿਆਦਾ ਇਹੋ ਮੰਦਾ ਹਾਲ ਹੋਇਆ ਪਿਆ।
ਹੂੰ,
ਭੈਣ ਜੀ ਆ ਗਏ।
ਹਾਂਜੀ, ਕੀ ਹਾਲ ਹੈ? ਆ ਗਏ ਹੋ? ਉਹ ਗਜ਼ੈਂਟ ਦੇ ਆ ਭਗਵਾਨ ਉਹ ਸਲਟੇ ਕਿੱਥੇ ਸਾਡੀ? ਲੈ ਲਿਆਓ ਗੱਡੀ, ਲਿਆਓ ਲਿਆਓ ਭਾਈ।
ਇਧਰੋਂ ਕੁਛ ਸਰ ਕਾਫੀ ਕੀਤੀ ਇਹਨਾਂ ਨੇ ਹੁਣ ਅੱਜ ਸਵੇਰ ਦੇ ਲੱਗੇ ਸੀਗੇ ਇੱਧਰ, ਉਧਰ ਲਾਸਟ ਵਾਲੇ ਮੈਂ ਦੋਨੋਂ ਕਲੀਅਰ ਕਰ ਲਏ ਆ।
ਹਾਂ, ਹਾਂ,
ਹਾਂਜੀ, ਦੋਨੋਂ ਕਲੀਅਰ ਕਰ ਲਏ।
ਅੱਛਾ, ਜੁੱਤੀਆਂ ਲਾਈਏ ਫਿਰ, ਕੀ ਕੀ ਲਾਈਏ ਦੱਸੋ?
ਹਾਂਜੀ, ਇਹ ਇਹ ਲਓ ਆਪਾਂ ਉਹ ਟੰਗ ਲੈਨੇ ਆ।
ਹੋ ਗਿਆ ਜੀ, ਹੋ ਗਿਆ।
ਇਹ ਲਾ ਲਈਏ,
ਨਹੀਂ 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 ਨਹੀਂ, ਪੈਰ ਜ਼ਿਆਦਾ ਸਲਿੱਪ ਹੋਣੇ ਜੇ। ਇਹ ਆਪਣੇ ਹਲਕੇ ਦੇ ਸਭ ਸਕੂਲ, ਸਾਰੇ ਪਿੰਡ ਜਿਹੜੇ ਇਦਾਂ ਸਾਫ਼ ਕਰਾਂਗੇ।
ਕਾਫੀ ਨੌਜਵਾਨ ਤੁਹਾਡੇ ਨਾਲ ਜੁਟੇ ਜਿਹੜੇ ਵਲੰਟੀਅਰ ਹੈ ਜਿਹੜੇ।
ਸਾਰੇ ਸਾਡੇ ਪਾਰਟੀ ਦੇ ਵਲੰਟੀਅਰ ਹੈ ਸਾਰੇ।
ਉਹ ਨਾਲ ਚੱਲਣ ਤੇ ਜਿਹੜੇ ਸਰਕਾਰੀ ਇਮਾਰਤਾਂ ਉਹਨਾਂ ਸਾਰਿਆਂ ਦੀ ਸਫਾਈ ਕੀਤੀ ਜਾਵੇ। ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਜਿਹੜਾ ਸਾਬਕਾ ਵਿਧਾਇਕ ਕੁਲਦੀਪ ਧਾਲੀਵਾਲ ਖੁਦ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਸਰਕਾਰੀ ਇਮਾਰਤਾਂ ਦੀ ਸਫਾਈ ਉਹ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਸਰ, ਸਫਾਈ ਮੁਹਿੰਮ ਚੱਲ ਰਿਹਾ, ਸਰਕਾਰੀ ਇਮਾਰਤਾਂ ਸਾਫ਼ ਕਰਨੀਆਂ।
ਨਾਰਮਲ ਬਾਈਟ ਕਰ ਲਈ ਲੋਕਾਂ ਵਾਸਤੇ ਲੰਗਰ ਤੇ।
ਓਹੋ ਯਾਰ,
ਹਾਂ।
ਉਹ ਪਾਈਪ ਲਾਓ, ਇਹ ਮੁੜ ਕੇ ਨਾ ਲੈਂਦੀ ਨਹੀਂ ਇਹਦੇ ਨਾਲ, ਨਾ, ਨਾ, ਲੈ ਨਹੀਂ ਰਹੀ। ਨਹੀਂ ਨਹੀਂ, ਪਾਣੀ ਪਾਓ ਫੇਰ ਲੈਣੀ ਹੈ।
ਪਾਣੀ ਦਿਓ, ਪਾਣੀ। ਆ ਪੈਰ ਕਿੰਨੇ ਰੱਖਿਆ ਨੂੰ?
ਉਹ ਵੀਡੀਓ ਕਿੱਥੇ ਯਾਰ?
ਉਹ ਉੱਥੇ ਪਾਣੀ ਪਾਓ।
ਹੈਂ, ਉਹ ਵੀਡੀਓ ਆਵਾਜ਼ ਮਾਰ ਮਖਤਾਰ, ਵੀਡੀਓ ਕਿੱਥੇ? ਅਗਲੀ ਲੋਕੇਸ਼ਨ ਤੇ ਕਹਿੰਦਾ, ਆ ਲੋਕੇਸ਼ਨ ਤੇ ਕੋਈ ਹੋਇਆ ਨਹੀਂ। ਉਹਨੂੰ ਕਹਾ ਸਮਾਨ ਤਾਂ ਪੂਰਾ ਦੇ ਦੇ। ਉਹਨੂੰ ਕਹਾ ਪ੍ਰੈਸ਼ਰ ਪੰਪ ਕਿੱਥੇ ਆ?
ਲੈ ਜਾਓ, ਲੈ ਜਾਓ। ਆਹ ਕੀਤਾ ਜੀ, ਵਧੀਆ ਕੰਮ। ਆਹ ਮਾੜਾ ਕਹੀ ਨਾ, ਉਧਰ ਪਾਣੀ ਪਾਓ ਮਗਰੀ ਦਾ। ਹੋਰ ਸਰ ਠੀਕ ਠਾਕ ਜੀ?
ਹੂੰ ਹੂੰ
ਹੋਰ ਸਰ
ਬਸ
ਪਾਣੀ ਦਿਓ ਵੀ ਜੀ ਥੋੜਾ ਜਿਹਾ।
ਉਹ ਯਾਰ ਇੱਥੋਂ ਕਿਸੇ ਨੂੰ ਲਾ ਦੇ। ਜਦ ਪੱਗ 'ਚ ਮੁੜਕਾ ਆ ਗਿਆ ਇਹੋ ਬੰਨ। ਉਹ ਯਾਰ ਕਿਤੇ ਪ੍ਰੈਸ਼ਰ ਪੰਪ ਨਹੀਂ ਹੈਗਾ ਕਿਸੇ ਕੋਲ? ਉਹ ਨਹੀਂ, ਕੋਈ ਨਹੀਂ, ਮੰਗਾ ਲੈਨੇ ਆ।